ਦਾੜੀ ਥੋੜੀ ਖੁਰਕਣੀ ਆ।
ਹੈਂ, ਕੋਈ ਨਾ ਫਿਰ। ਬਾਈ ਜੀ, ਆ ਕੀ ਗੱਲ ਹੋ ਗਈ, ਟਰੱਕ ਕਿਉਂ ਐ ਥੱਲੇ ਉਤਰ ਗਿਆ?
ਇਹ ਜਸਪ੍ਰੀਤ ਮੌਕੇ ਤੇ ਗਵਾਹੀ, ਇਹਨਾਂ ਨੂੰ ਪੁੱਛ।
ਬਾਈ ਦੱਸੋ। ਬਾਈ ਬੋਲ ਪਾ ਯਾਰ, ਕੀ ਗੱਲ ਬਣ ਗਈ ਦੱਸੀ ਬਾਈ।
ਸੂਤਰਾਂ ਦੇ ਕਹਿਣ ਮੁਤਾਬਕ ਬਈ ਇਹ ਟਰੱਕ ਰਾਤ ਡਿੱਗਿਆ, ਇਹਨੇ ਆਪਦਾ ਉਨਾਹਠ ਗਿਆਰਾਂ ਲੈ ਕੇ ਆਂਦਾ।
ਅੱਛਾ,
ਉਨਾਹਠ ਗਿਆਰਾਂ ਨਾਲ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਰਲੇ ਪਾਸੇ ਖੰਭਾ ਲੱਗਣ ਦੇ ਕਾਰਨ ਇਹ ਇੱਥੇ ਹੀ ਰੋਕ ਦਿੱਤਾ ਗਿਆ ਕੰਮ।
ਠੀਕ ਆ,
ਹੁਣ ਜੈਕ ਨਾਲ ਕੰਮ ਸ਼ੁਰੂ ਕਰ ਰਹੇ ਆ, ਥੋੜਾ ਜਿਹਾ ਨਜ਼ਦੀਕ ਜਾ ਕਰ ਦਿਖਾਓ।
ਠੀਕ ਆ ਜੀ, ਬਸ ਦਿਸੀ ਜਾਂਦਾ ਹੋਵੇ। ਬਾਈ ਤੁਸੀਂ ਮੂੰਹ ਕਿਉਂ ਪਾਸੇ ਨੂੰ ਕਰ ਲਿਆ? ਸੀਆ ਸਾਹਿਬ ਤੁਸੀਂ ਵੀ ਕੋਈ ਚਾਨਣਾ ਦੱਸ ਪਾਓ।
ਖੂਬਸੂਰਤ ਚਿਹਰਾ, ਖੂਬਸੂਰਤ ਚਿਹਰਾ
ਆ ਨੰਬਰਦਾਰ ਸਾਹਿਬ ਤੋਂ ਪੁੱਛਦੇ ਆ, ਨੰਬਰਦਾਰ ਸਾਹਿਬ ਕੀ ਘਟਨਾ ਵਾਪਰ ਗਈ ਇਹ ਹੈ?
ਜਿਹੜੇ ਰਾਤ ਦੇ ਕੋਲ ਖੜੇ ਸੀਗੇ।
ਆ।
ਇਹ ਫਿਰ ਇਹ
ਬਾਕੀ ਬਾਈ ਭੌਂਕ ਵਾਲੇ ਵੀ ਰਾਤ ਦੇ ਖੜੇ ਆ ਮੌਕੇ ਤੇ।
ਨਾਟਕਾਂ ਨੇ ਕਿਉਂ ਨਹੀਂ ਕੱਢਿਆ? ਕਹਿੰਦੇ ਨਾਟਕਾਂ ਦਾ ਟਰੈਕਟਰ ਬੜਾ ਤਕੜਾ।
ਤਕੜਾ ਤਾਂ ਹੈ ਨਾ ਬਈ, ਉਧਰ ਖੰਭੇ ਲੱਗ ਰਹੇ ਆ, ਫਿਰ ਬਿਜਲੀ ਚਲੀ ਜਾਣੀ ਸੀ ਨਾ, ਫਿਰ ਥੋੜਾ ਜਿਹਾ ਜਿਵੇਂ ਕਹਿ ਦਈਏ ਪਿੰਡ 'ਚ ਪ੍ਰੋਬਲਮ ਆ ਸਕਦੀ ਸੀ।
ਅੱਛਾ, ਖੰਭੇ ਲੱਗ ਗਏ। ਠੀਕ ਆ, ਵੀ ਨੁਕਸਾਨ ਵੀ ਕੋਈ ਤਾਰ ਤੂਰ ਨਾ ਟੁੱਟੇ, ਨੁਕਸਾਨ ਹੋਣ ਤੋਂ ਬਚਾਇਆ।
ਹਾਂ, ਆਪਦੇ ਫਾਇਦੇ ਵਾਸਤੇ ਆਪਾਂ ਪਿੰਡ ਨੂੰ ਵੀ ਨੀ ਨਾ ਮਤਲਬ ਦੁੱਖ ਦੇ ਸਕਦੇ।
ਠੀਕ ਆ, ਠੀਕ। ਇਹ ਬਾਈ ਫਿਰ ਤੁਹਾਡਾ ਆਪਦਾ ਫਾਇਦਾ ਵੀ ਇਹ ਤੁਹਾਡਾ ਟਰੱਕ ਆ?
ਨਹੀਂ ਨਹੀਂ, ਆਪਣਾ ਨਹੀਂ ਬਾਈ, ਇਹ ਮਤਲਬ ਬੰਦੇ ਲਾਂਭ ਤੋਂ ਆ ਉਹਨਾਂ ਦਾ।
ਅੱਛਾ ਅੱਛਾ ਅੱਛਾ, ਨਹੀਂ ਤੂੰ ਕਹੀ ਨਾ ਫਿਰ ਆਪਦਾ ਫਾਇਦਾ, ਮੈਂ ਕੀ ਪਤਾ ਤੁਹਾਡਾ ਹੋਵੇ ਵੀਰੇ।
ਨਹੀਂ ਫਾਇਦਾ ਮਤਲਬ ਹੁਣ ਜਦੋਂ ਇਹਨਾਂ ਨੂੰ ਨਹੀਂ, ਆਪਣਾ ਪਿੰਡ ਬਾਈ ਚੰਦ ਭਾਣ।
ਤੇਰਾ ਕਿਹੜਾ ਪਿੰਡ ਬਈ? ਆਹੀ ਮੋਰਾਂ ਵਾਲੀ ਆ? ਅੱਛਾ, ਚੰਦਭਾਨ, ਠੀਕ ਆ। ਤੂੰ ਇੱਥੇ ਕਿਵੇਂ ਆਇਆ?
ਮੈਂ ਬਾਈ ਇੱਥੇ ਮੋਟਰਸਾਈਕਲ ਤੇ ਆਇਆ।
ਅੱਛਾ, ਆਹ ਮੋਟਰਸਾਈਕਲ ਤੇਰਾ?
ਆਪਣਾ ਹੀ ਆਪਣਾ ਹੀ।
ਠੀਕ ਆ।
ਹੂੰ
ਹੋਰ ਜਸਪ੍ਰੀਤ ਸਿੰਘ ਨੂੰ ਬੁਲਾਓ, ਆਪਾਂ ਉਹਦੇ ਤੋਂ ਜਾਣਕਾਰੀ ਲਈ ਆਇਆ। ਜਸ
ਤੁਸੀਂ ਤਾਂ ਇੱਕ ਥਾਂ ਤੇ ਸਟੈਚੂ ਬਣੇ ਖੜੇ ਆ। ਹਰਵਿੰਦਰ ਸਿੰਘ ਉੱਪਲ ਸਿੰਘ ਨੂੰ ਪੁੱਛੋ।
ਹਾਂ ਵੀ ਤੂੰ ਦੱਸੋ।
ਹਾਂ, ਮੈਂ ਤਾਂ ਮੌਕੇ ਤੇ ਨਹੀਂ ਸੀ, ਆਹੀ ਸੀਗਾ ਜਸਵਰੀ ਦੇ।
ਵਿਚਾਰਿਆਂ ਦੇ ਯਾਰ।
ਮੈਂ ਤਾਂ ਆਪ ਹੁਣੇ ਆਇਆ।
ਕੀ?
ਉਹ ਆ ਜਾਓ ਬਾਈ ਯਾਰ, ਸੰਗ ਦੇ ਕਾਹਤੋਂ ਆ? ਉਹ ਜਸਪ੍ਰੀਤ ਸਿੰਘ, ਆਓ ਵੇਖੋ ਮੌਕੇ ਦੇ ਸਰਪੰਚ ਸਾਹਿਬ ਆ ਰਹੇ ਆ।
ਬਾਕੀ
ਗੜ ਕੇ ਚੱਕੀ। ਆਹ ਸਰਪੰਚ ਦੀ ਸਹੀ ਸੇਵਾ ਆਹ ਹੁੰਦੀ ਆ, ਮੁਸੀਬਤ ਬੰਦਿਆਂ ਦਾ ਸਾਥ ਦੇਣਾ।
ਮੁਸੀਬਤ ਜਦੋਂ ਜ਼ਰੂਰੀ ਕੰਮ ਹੋਣਾ
ਸਹੀ ਗੱਲ ਆ, ਬੰਦਾ ਸਹੀ ਸਰਪੰਚ ਆ,
ਆਪਾਂ ਨੂੰ ਕਹਿ ਹੀ ਦੇਣਾ ਇੱਧਰ ਲੋਕੇ ਜੇ ਇੱਕ ਹੀ ਕੰਮ।
ਸਹੀ ਸਰ ਸਹੀ ਸਰਪੰਚ ਬੰਦਾ ਆਹ ਹੁੰਦਾ, ਤਾਂ ਹੀ ਸਰਪੰਚ ਹੀ ਬਣਾਇਆ ਯਾਰ ਨੇ। ਮੁਸੀਬਤ ਚ ਬੰਦਿਆਂ ਦੇ ਨਾਲ ਬਾਹਰਲਿਆਂ ਨਾਲ ਖੜਨਾ, ਸਹੀ ਗੱਲ ਆ ਨਾ।
ਹੂੰ ਸਹੀ ਗੱਲ ਆ।
ਖੰਭਾ ਵੀ ਜਮਾਂ ਨਾਲ ਲੱਗ ਗਿਆ
ਅੰਦਰ ਦੀ ਆ ਕੇ ਦਿਖਾਓ ਨਾ ਬਾਈ।
ਤੋੜ ਇਹਨਾਂ ਦੀ ਕਿੱਥੋਂ ਭੈਣ ਚੋ।
ਇਹ। ਹੁਣ ਫਿਰ ਜੇਸੀਬੀ ਨਾਲ ਕੱਢਣਗੇ, ਜੇਸੀਬੀ ਨਾਲ ਖਿੱਚਣਗੇ। ਹਾਂ, ਨਹੀਂ, ਨਾਲ ਖੰਭਾ ਨਹੀਂ ਯਾਰ।
ਆਹ ਜੱਕ ਭਰ ਕੇ ਨਾ, ਜੱਕ ਭਰ ਕੇ ਖੰਭੇ ਤੋਂ ਇਧਰੋਂ ਚੱਕੀ ਗਈ ਨਾ ਤੇ ਵਿੱਚ ਪੈ ਜਾਣੀ ਖੰਭੇ ਨੂੰ, ਮੁੜ ਕੇ ਜਾ ਵੜੂਗੀ
ਅੱਛਾ ਠੀਕ
ਮੰਦਰਾਂ ਦੇ ਵਿੱਚ ਆ ਤਾਰ ਫਸੀ ਜਾਵੇ।
ਬਈ, ਲਵਾਈ ਜਾਂਦੇ ਗੁੱਟ ਕੇ ਗੱਟ ਕੇ। ਟੋਚਨ ਪਾ, ਚੱਲ ਪਾ ਟੋਚਨ।
ਹੈਂ, ਹੁਣ ਐਂ ਪਾਉਣੀ ਆ, ਇਹ ਕੱਟਣੀ ਨਹੀਂਗੀ, ਪੱਕੀ ਗੱਲ ਆ।
ਹਾਂ ਮੈਂ ਪਾਉਂਗਾ ਲੈ, ਹਾਂ ਪੱਕੀ ਗੱਲ ਆ, ਚੱਲ ਟੋਚਨ।
ਠੀਕ ਆ, ਬੰਦੇ ਕੋ ਲੰਬਰਦਾਰ ਕੋਲੇ ਖੜਾ ਐ ਓਏ, ਲੰਬਰਦਾਰ ਕੋਲੇ ਖੜਾ
ਹਾਂ ਹਾਂ ਪਾ ਟੋਚਨ ਪਾ ਤੂੰ। ਲੰਬਰਦਾਰ ਗਵਾਹ ਵੇ।
ਆ, ਕੱਟ ਕੇ ਨਹੀਂ ਪਾਉਣੀ ਗੀ, ਐ ਪਾਉਣੀ ਆ।
ਇਹ ਰਾਤ ਜ਼ੋਰ ਲਾਉਂਦੇ ਸੀ, ਇਹਨਾਂ ਤੋਂ ਨਿਕਲਣ ਟੋਚਨ ਪਾਇਆ ਸੀ ਇਹਨਾਂ ਨੇ ਵਿਚਾਰਿਆਂ ਨੇ।
ਬੂਟਾ ਮਾਰਨਾ ਫਿਰ ਇਹਦਾ YouTube
ਪਾ ਲੈਣ ਬਾਈ,
ਚੱਲ
ਨੂੰ।
ਪਾ ਲੈਣ ਬਾਈ, ਪਾ ਲੈਣ, ਆਇਆ ਕਹਿ ਉਹਨਾਂ ਨੂੰ ਬਾਈ ਨੂੰ।
ਚੱਲ ਮੋੜ ਬੈਕ ਦਾ ਕਰ ਤੂੰ, ਬੈਕ ਐ ਕਿਵੇਂ ਹੋ ਜਾਣੀ ਆ?
ਲੈ ਬੈਗ ਤਾਂ ਹੋਈ ਜਾਣੀ ਆ।
ਮੇਰੀ ਵੀ ਬਣਾ ਸੋਹਣੇ ਮੁੰਡੇ ਦੀ, ਝੂਟੇ ਮਾਰਦੇ।
ਆ ਸੋਹਣਾ ਮੁੰਡਾ ਆ ਗਿਆ ਕਾਊਂਟਰ ਸੁੱਚਾ ਯਾਰ,
ਐ ਇਹ ਬੰਦਾ ਐ ਐ ਐ ਐ ਹੈ ਤੇਰੀ ਹਾਸੀ ਤੇਰੀ ਐ।
ਸੁੱਚਾ ਯਾਰ।
ਵਿਚਾਰੇ ਲਾਈ ਜਾਂਦੇ ਜ਼ੋਰ ਹੈ। ਪਤੰਦਰਾ ਕੋਈ ਮਦਦ ਮੁਦਦ ਹੀ ਕਰਾ ਦੇ ਵਿਚਾਰੇ ਨਾਲ।
ਹੋ ਰਹੀ ਹੈ ਮਦਦ, ਹੋ ਰਹੀ ਹੈ।
ਹੂੰ ਹੂੰ ਲਾਈ ਜਾਂਦੇ ਵਿਚਾਰੇ ਜੱਕ ਜੱਕ,
ਹੂੰ
ਹੌਲੀ ਹੌਲੀ ਫਰਕ ਪਊ। ਆਹ ਦੇਖੋ ਬਈ, ਬੰਦਿਆਂ ਨੇ ਲੈ ਲਿਆ, ਕਰ ਲਿਆ ਮੋਰਚਾ ਫਤਿਹ, ਬਸ ਥੋੜਾ ਕੰਮ ਹੀ ਰਹਿ ਗਿਆ। ਖੰਭੇ ਨਾਲ ਵਿੱਥ ਪਾ ਲਈ ਆ, ਹੌਲੀ ਹੌਲੀ ਵੇਖੋ ਠੰਡੇ ਮਤੇ ਨਾਲ ਜੱਕ ਲਾ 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 ਚ ਕੇ ਕਰਤਾ ਤਾਂ ਉਹਨੂੰ। ਬਸ ਹੁਣ ਸਟਾਰਟ ਕਰਕੇ ਵੇਖਣਗੇ, ਕੱਢਣਗੇ। ਇੱਟਾਂ ਟੁੱਟ ਗਈਆਂ, ਬਹਿ ਗਈਆਂ ਥੱਲੇ। ਕੋਈ ਨਾ, ਹੁਣ ਤਾਂ ਨਿਕਲੀ ਜਾਣੀ।
ਮੈਂ ਵੀ ਨਿੱਕਾ ਲੱਗਿਆ ਕਰ ਦਿੰਦੇ।
ਦੇਖੋ ਐ ਐ ਤੇਰੀ ਹਾਸੀ ਤੇਰੀ ਇਹ ਸਮੈਲ ਸਮੈਲ ਬਈ।
ਮਾਈ ਬ్రో।
ਆ ਲੰਬਰਦਾਰ ਕਹਿੰਦਾ ਮੈਂ ਜੇਸੀਬੀ ਮੰਗਾਈ ਆ,
ਇਹਦੇ ਨਾਲ ਗੋਰੇ ਦੇ ਪਿੱਛੇ
ਹੁਣ ਕਦੋਂ
ਹਾਂਜੀ,
ਕਰ ਲਈ ਸਟਾਰਟ, ਵੇਖੋ ਹੁਣ ਨਿਕਲਦੀ ਹੈ ਕਿ ਨਹੀਂ।
ਵਧੀਆ ਵਧੀਆ, ਤੂੰ ਦੱਸ? ਵਧੀਆ ਜੀ, ਬਸ।
ਕਟਾਈ ਕਰ ਲਈ ਆ ਬੰਦੇ ਨੇ ਇਹਨੇ,
ਨਹੀਂ ਬਾਈ, ਕੋਈ ਨਹੀਂ ਯਾਰ, ਉਹੀ ਆ ਦਾਲ ਹੀ ਬਸ। ਕਿਵੇਂ? ਹਾਂ ਹਾਂ, ਉਹ ਸੂਈ ਆ।
ਨਿਕਲੂਗੀ
ਦੁੱਧ ਬਾਈ ਪੂਰਾ ਜੇ ਲੀਟਰਾਂ ਨਾਲ ਮੰਨਣਾ ਫੇਰ।
ਬੰਦੇ ਆ।
ਹਾਂ, ਇੰਨਾ ਹੈਗਾ।
ਇਧਰ ਆ ਭੰਗ ਵਾਲੇ ਵਿਚਾਰੇ ਇੱਥੇ ਹੀ ਪਏ ਆ ਰਾਤ ਦੇ। ਆਵੇ ਮੰਜਾ ਪਿਆ, ਟਰੱਕ ਖੜਾ ਕਰਕੇ ਵਿਚਾਲੇ ਇੱਥੇ ਹੀ ਪਏ ਸੀਗੇ।
ਅੰਦਾਜ਼ਾ ਦੇ ਦਾਂਗੇ ਤੇਤੀ ਦੀ, ਤੇਤੀ ਦੀ।
ਨਿਕਲ ਜੂਗੀ, ਤੈਨੂੰ ਕੀ ਲੱਗਦਾ?
ਹੈਂ, ਨਿਕਲਣੀ ਚਾਹੀਦੀ ਹੈ ਬਾਈ, ਪਰ ਮੈਨੂੰ ਲੱਗਦਾ ਨਹੀਂ ਨਿਕਲ,
ਵਿਚਾਰੇ ਤੜਕੇ ਤੇ ਖੜ ਗਏ ਆ। ਖੰਭੇ ਨਾਲ ਨਾ ਲੱਗ ਜੇ।
ਕਿਉਂਕਿ
ਕਟਾਈ ਕਟਾਈ ਉਹ ਉਹ ਵੇਖੀ ਓਏ ਬਾਈ, ਬਾਈ ਨਾਲ ਲੱਗ ਗਏ ਖੰਭਿਆਂ ਦੇ।
ਪਾਸੇ ਹਟ ਜਾ ਭੈਣ ਦਾ ਯਾਰ।
ਉਹ ਨਹੀਂ ਬਾਈ, ਇਹ ਐ ਨਹੀਂ ਲੋਟ ਆਉਣੀ ਜੇਸੀਬੀ ਤੋਂ ਬਿਨਾ।
ਮੈਂ ਤੈਨੂੰ ਕੀ ਕਿਹਾ ਸੀ? ਕਿਉਂਕਿ ਚਾਰ ਸਾਲ ਆਪਾਂ ਟਰੱਕ ਹੀ ਚਲਾਇਆ।
ਉਹ ਕੀ ਲੀਕ ਕਰਨ ਲੱਗ ਗਿਆ ਏ?
ਟੈਂਕੀ ਟੁੱਟ ਗਈ ਬਈ ਤੇਲ ਵਾਲੀ।
ਟੈਂਕੀ ਉੱਤੇ ਕਿਹੜੀ ਟੈਂਕੀ ਹੁੰਦੀ
ਜਾ ਯਾਰ ਨੇੜੇ ਜਾ।
ਆ ਬਈ। ਚਾ ਸਕੂਲ ਹੀ ਨਹੀਂ ਗਿਆ ਅੱਜ ਟਰੱਕ ਕੱਢਣ ਦੇ ਚਾ ਚਾ ਚ ਇੱਕ ਪੇਪਰ ਚ ਫੇਲ ਹੋ ਗਿਆ।
ਮੈਂ ਇੱਕ ਪੇਪਰ ਚੋਂ ਫੇਲ ਆ।
ਕਹਿੰਦਾ ਮੈਡਮਾਂ ਨੂੰ ਕਹਿੰਦਾ ਕਿ ਮੈਡਮ ਮੈਂ ਆਵਾਂ ਕਿੱਧਰ ਦੀ, ਸਾਡੇ ਬਾਹਰ ਚ ਤਾਂ ਟਰੱਕ ਖੁੱਬਿਆ ਖੜਾ, ਸਾਡੀ ਤਾਂ ਕੰਧ ਸੱਟ ਤੀ ਖੜਾ ਇੱਥੇ ਆ ਖੁੱਬਿਆ।
ਉਹਦੇ ਨਹੀਂ ਬਣਾਇਆ ਉਹਦਾ ਇਹ ਦੂਜੇ ਦਾ ਤੂੜੀ ਵਾਲੇ ਭੁੰਗ ਦਾ ਨਹੀਂ ਬਣਾਇਆ ਆਪਦੇ।
ਹੂੰ ਕੀ ਆ? ਨਹੀਂ ਉਹ ਨਹੀਂ, ਨਹੀਂ ਉਹ ਨਹੀਂ ਬਣਾਇਆ ਯਾਰ।
ਇਹਦੇ ਵਿੱਚ ਹੀ ਪੈਣੀਆਂ ਜੀ ਉਹਦੇ
ਚਲੋ
ਬਾਪੂ ਤੋਂ।
ਕਰਾਕਾ ਕਰਦੇ ਉਹਦੇ।
ਹਨੇਰੇ ਪਤਾ ਨਹੀਂ ਲੱਗਿਆ। ਹੂੰ
ਬਾਕੀ ਮੱਖਣ ਸਿੰਘ ਓਲਡ ਮੈਂਬਰ ਸਾਹਿਬ ਨੂੰ ਜਾ ਕੇ ਪੁੱਛੋ ਇੰਟਰਵਿਊ।
ਨਹੀਂ ਬ- ਉਹ ਤਾਂ ਮਜ਼ਬੂਤ ਆ, ਜਿੰਨਾਂ ਦਾ ਘਰ ਆ ਨੇੜੇ ਉਹਦਾ ਕੋਈ ਦੱਸ ਨਹੀਂ ਰਿਹਾ।
ਹੋਰ ਟਰੱਕ ਵਾਲਾ ਤੋਂ ਪੁੱਛ ਲੈ, ਡੱਕਿਆ ਸੀ ਗੋਲੀਆਂ
ਲੈ, ਤੂੰ ਦੱਸ ਨਾ, ਤੂੰ ਉਹ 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 ਆਪਦੀ ਸੱਚਾਈ ਥੋੜੀ
ਕਾਹਦਾ ਡੱਕਿਆ ਸੀ ਬਈ, ਕਾਹਦਾ ਡੱਕਿਆ ਸੀ?
ਗੋਲੀਆਂ।
ਦੱਸੂਗਾ, ਤੂੰ ਦੱਸ ਦੇ ਯਾਰ ਕੀ ਗੱਲ।
ਉਹ ਭਰਾਵਾ ਲੜੀ ਜਾਵੇ ਦੂਜੇ, ਉਹ ਜਰਦਾ ਮਰੀ ਜਾਵੇ।
ਅੱਛਾ, ਤੇ ਫਿਰ ਤੂੰ ਸਕੂਲੇ ਕਾਹਤੋਂ ਨਹੀਂ ਗਿਆ ਅੱਜ?
ਉਹ ਭਰਾਵਾ ਜਾ ਆਇਆ ਜਾ।
ਹੈਂ, ਕੀ ਕਹਿ ਕੇ ਆਇਆ ਮੈਡਮ ਨੂੰ?
ਮੈਂ ਕੀ ਕਹਿਣਾ?
ਹੂੰ
ਕਿੰਨਾ ਟਾਈਮ ਹੋ ਗਿਆ?
ਆ ਗਿਆ ਇੱਕ ਭੰਗ ਹੋਰ ਆ ਗਿਆ। ਹੂੰ ਇੱਧਰ ਹੋ ਜਾ, ਟਪਾ ਲੈਣਗੇ ਇਹ, ਟੱਪ ਜੂਗਾ ਐਡਾ ਵੱਡਾ ਸਾਰਾ ਭੰਗ।
ਦੇਖੋ ਟੱਪਣਾ ਤਾਂ ਚਾਹੀਦਾ। ਹਾਂ
ਆਹ ਵਿਚਾਰੇ ਤੜਕੇ ਰਾਤ ਦੇ ਹੀ ਲੱਗੇ ਪਏ ਆ। ਪਰ ਜੇਸੀਬੀ ਨਾਲ ਕਦੋਂ ਹੀ ਕੱਢਦੇ ਹੋਣਾ।
ਇਹ ਯਾਰ ਕੀ ਕਹਿ ਸਕਦੇ ਆ ਹੁਣ ਅਗਲਿਆਂ ਦੇ ਮਨ।
ਇਹ ਕਦੋਂ ਮੰਗਾਈ ਆ?
ਮਗਾਈ ਗੱਲ ਤਾਂ ਉਹੀ ਆ, ਮਗਾਈ ਕਿਉਂ ਆ ਜਦੋਂ ਫਿਰ ਕੱਢਣਾ ਹੀ ਆ।
ਆ ਗਿਆ ਭੰਗ, ਇੱਧਰ ਹੋ ਜਾ, ਇਹ ਵਿੱਚ ਨਾ ਆਪਾਂ ਨੂੰ ਲੈ ਜਾ ਘੜੀਸ ਕੇ ਨਾਲੇ।
ਨਿਕਲਿਆ ਆਇਆ ਇਹ ਤਾਂ।
ਚੱਲ ਚੱਲ ਕਿਤੇ ਇਹ ਨਾ ਖੰਭੇ ਚੜਦੀ। ਚੱਲ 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 ਚੋਬਰਾ ਚੱਲ। ਇਹ ਪੁਰਾਣੇ ਖੁੰਡਾ, ਇਹ ਨਹੀਂ ਅੜਦੇ। ਹੈਂ, ਕੀ ਹੋ ਗਿਆ?
ਉਹ ਦੇਖੋ ਤੂੰ ਮੋਟਰਸਾਈਕਲ ਕੰਧਾਂ 'ਚ ਮਾਰਦਾ ਲੈ।
ਆਹਾ ਨਾ ਇਹਨੇ ਮਾਰਿਆ, ਇਹਨੇ ਮਾਰਿਆ।
ਇਹ ਵੇਖਿਆ ਕਿਤੇ ਵੀ ਗੋਰੇ ਹੈ? ਆਹੋ,
ਇਹ ਅੱਜ ਸਕੂਲੇ ਕਾਹਤੋਂ ਨਹੀਂ ਗਿਆ ਯਾਰ?
ਉਹ ਦੂਜੇ ਤਿੰਨ ਪੇਪਰ ਹੋਰ ਖੇਡੇ ਆ, ਮਿਲਣੀ ਕਰਕੇ ਆਇਆ।
ਅੱਛਾ,
ਮੈਂ ਤਾਂ ਤਿਆਰ ਹੀ ਹੁੰਦਾ ਰਹਿ ਗਿਆ, ਪਹਿਲਾਂ ਆ ਗਿਆ। ਹੋਰ ਮੈਂ ਕਿਹਾ ਚੱਲ ਮੈਂ ਜਾਂਦਾ ਚਾਹ ਚੂਹ ਪੀ ਕੇ।
ਤੇ ਚੁੱਕ ਕੇ ਘੜੀਸਣੀ ਸੀਗੀ, ਲੱਗ ਜੂ ਪਤਾ। ਲਾਲਾ ਬਈ ਜੱਕ ਜੁੱਕ ਕਰਾਂ ਦੀ ਬੈਕ ਕਰਕੇ। ਉਹਦੇ ਭਰਾਵਾ ਮੈਂ ਚਲਾਉਣ ਲੱਗਾ, ਭੈਣ ਦੇਣੀ ਦੀ ਮਗਰ ਨੂੰ ਭੱਜ ਤੁਰੀ ਉਹਨਾਂ ਦੇ ਘਰੇ, ਬਿਨਾਂ ਕਲੱਚ ਜੇ ਚ ਹੁੰਦੀ ਹੈ ਨਾ। ਲਿਆ ਬਈ ਨਿਕਲ ਜੂ।
ਨਿਕਲੂਗੀ ਗੱਡੀ ਤਾਂ, ਗੱਡੀ ਦਾ ਬੈਗ ਹੀ ਨਿਕਲ ਜਾਣੀ।
ਹੈਂ, ਬੈਗ ਨਿਕਲੂਗੀ।
ਨਾ ਨਾ, ਤੇ ਤੋਏ ਕੋ।
ਇਹਨੂੰ ਮੈਂ ਚੌਕੀ ਦੇਖ ਅੱਗੋਂ ਯਾਰ।
ਪਾਸੇ ਹੋ ਜਾਓ, ਆਪਾਂ ਨੂੰ ਨਾ ਝੁੱਕ ਦਿਓ, ਆਪਾਂ ਨੂੰ ਨਾ ਝੁੱਕ ਦਿਓ।
ਪਰੇ ਹੋ ਜਾ ਓਏ, ਪਰੇ। ਓਏ ਬ-
ਓਏ ਐ ਕਿ ਢੋਲ ਲੱਗਦਾ ਵੇਖੀ ਭਾਈ ਤੇ।
ਇੱਕ ਚੰਡੋਲ ਤੇ।
ਉਹ ਭਰ ਲੈ ਖੜੋਚਾ ਜਾ।
ਮਾ ਜੈਕ ਚੱਕ ਦੇ, ਉਹ ਜੈਕ, ਉਹ ਜੈਕ ਚੱਕ ਦੇ। ਜੈਕ ਥੱਲੇ ਆਉਣ ਲੱਗੇ।
ਓਏ ਇੱਧਰ ਹੋ ਜਾ, ਖੰਭੇ ਖੁੰਭੇ ਮਾੜੇ ਵੱਜੀ ਤੇ ਆਵੇ ਬਾਈ।
ਅਰੇ ਆ ਵੀ ਗਿਆ।
ਉਹ ਪਾਸੇ ਹੋ ਜਾ, ਸੰਗਲ ਸੁੰਗਲ ਵੜ ਕੇ ਜਾਂਦਾ ਹੁੰਦਾ ਕਈ ਵਾਰੀ ਉੱਤੇ ਵਗੜਾ। ਨਾ ਨਾ, ਇਹ ਭੰਨੂ।
ਚੱਕ ਖੁੱਲ ਗਈ ਗਾਡੀ, ਓਏ ਖੁੱਲ ਗਈ ਗਾਡੀ ਰੈਗੂਲੇਟਰ ਦੀ।
ਕੀ ਖੁੱਲ ਗਈ? ਕਾਦੀ? ਨਹੀਂ, ਮੁਸ਼ਕਲ ਆ ਬਈ, ਹਾਲ ਤਾਂ ਹੀ ਨਹੀਂ, ਮੁਸ਼ਕਲ ਹੀ ਆ ਕੰਮ, ਮੁਸ਼ਕਲ ਆ। ਇਹ ਦੂਜੀ ਮੰਗਾਉਣੀ ਬਣੀ ਆ। ਉਹ ਦੂਜੀ ਚਾਈਨਾ ਵਾਲੇ ਚੁੱਕੂਗੀ, ਇਹ ਕੋਈ ਕੁੱਖ ਨਹੀਂ ਕਰਦੀ ਇਹ। ਉਹ ਕਰੋਚਾ ਜਿਹਾ ਸਿੱਧਾ ਹੋਈ ਜਾਂਦਾ ਟਾਣਾ ਹੁਣ।
ਹੋਈ ਆ ਮੇਰਾ ਲੱਗਦਾ ਉਹਦਾ ਜੁੱਤਾ ਉਤਰੇ ਦਾ।
ਮੁਸ਼ਕਲ ਆ ਯਾਰ। ਇਹ ਨਹੀਂ ਚੁੱਕਦੀ।
ਬਈ ਇਹਨੂੰ ਇਧਰੋਂ ਸਾਹਮਣੇ ਜ਼ੋਰ ਲਾ ਕੇ।
ਓਏ ਇਹਨੂੰ ਖਿੱਚ ਕੇ ਦੇਖ ਲੈ ਮਾੜਾ ਜਿਹਾ, ਉਹਨੂੰ ਖਿੱਚ ਲੈ, ਚਾਹੇ ਮਗਰ ਨੂੰ ਖਿੱਚ ਲੈ ਉਹਨੂੰ ਹੌਲੀ ਹੌਲੀ, ਕਿ ਨਹੀਂ ਲੋਟ ਆਉਣੀ।
ਹਾਂ ਮੈਂ ਕਹਿੰਦਾ ਬਾਈ ਵੀ ਆਏ ਹੈਗੇ ਨੇ।
ਆ ਉਹ ਨਹੀਂ, ਉਹ ਸਿੱਧਾ ਹੋ ਜਾਂਦਾ ਨਾ।
ਹੈਂ?
ਉਹ ਦੂਜੀ ਆਊਗੀ, ਇਹਨੇ ਤਾਂ ਨੀ ਚੱਕਣਾ, ਉਹ ਚੈਨਾ ਵਾਲੀ ਆਊ। ਇਹ ਮੁਸ਼ਕਲ ਆ। ਇਹ ਡਰਦਾ ਡਰਾਈਵਰ, ਡਰਦਾ ਇਹ ਡਰਦਾ ਨਾ। ਹਾਂ,
ਕਿਆ ਵਿਚਾਲੇ ਪਾਉਣ ਉਹਦੇ।
ਕੱਟ ਲਏ ਟਾਇਰ। ਓਏ ਪਾਸੇ ਉਧਰੋਂ ਨੂੰ ਕਹਿ। ਓਏ ਹੁਣ ਉਹ ਕਾਲੇ, ਉਹ ਕਾਲੇ, ਉਹਨਾਂ ਨੂੰ ਕਹ ਪਾਸੇ ਹੋ ਜਾਓ, ਕਈ ਵਾਰ ਪਤਾ ਨਹੀਂ ਹੁੰਦਾ। ਓਏ ਉਹਨਾਂ ਨੂੰ ਕਹਿ, ਉਹਨਾਂ ਨੂੰ ਕਹ ਪਾਸੇ ਹੋ ਜਾਓ। ਉਹ ਨਹੀਂ, ਉਹ ਪਰਲੇ ਬੰਦੇ ਨੂੰ ਕਹ ਪਾਸੇ ਹੋ ਜਾਣਾ। ਕਈ ਵਾਰ ਖੰਭੇ ਕਈ ਵਾਰ ਖੰਭੇ ਖੁੰਬੇ ਦਾ ਪਤਾ ਨਹੀਂ ਹੁੰਦਾ ਟਰਾਲਾ। ਹਾਂ, ਓਏ ਕਿੱਧਰ ਚੱਲਿਆ ਓਏ? ਕਿੱਧਰ ਚੱਲਿਆ ਓਏ? ਕਿੱਧਰ ਚੱਲਿਆ? ਮਿਸਤਰੀ ਬਣ ਗਿਆ, ਮਿਸਤਰੀ ਬਣ ਗਿਆ।
ਕੰਜਰਾ ਤੇਰੇ ਕੋਲ ਵੀਡੀਓ ਆਉਂਦਾ ਵੇਂਦਾ ਨੀਗਾ।
ਉਹ ਜਾ ਜਾ, ਤੂੰ ਜਾ, ਉਹਦਾ ਕੰਮ ਕਰ ਜਾ ਕੇ।
ਹੋਰ।
ਚੱਲ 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 ਚੱਲ, ਨਿਕਲ ਗਏ, ਨਿਕਲ ਗਏ। ਬਸ ਪੈ ਗਈ ਪੱਕੇ। ਗੋਪੀ ਡਰਾਈਵਰ। ਹਾਂ, ਨਹੀਂ ਨਹੀਂ, ਲੈ ਵੀ ਨਿਕਲ ਗਿਆ ਟਰਾਲਾ।
ਮੈਂ ਬਾਬਾ ਮੇਰਿਆ ਮੇਰੀ ਲਾ ਲਾ ਜੈ ਬਾਬਾ।
ਆਓ ਗੱਡੀ ਕਰੋ ਤੁਸੀਂ।